ਇਹ ਰਾਤ ਨੂੰ ਘੱਟੋ ਘੱਟ ਨਹੀਂ 15 ਤੋਂ 18 ਮੁੰਡੇ ਸੀਗੇ। ਚਾਰ ਪੰਜ ਬਾਈਕਾਂ ਇੱਧਰ ਖੜੀਆਂ, ਚਾਰ ਪੰਜ ਬਾਈਕਾਂ ਉੱਥੇ ਖੜੀਆਂ। ਇੱਧਰੋਂ ਦੀ ਆਏ ਆ, ਪਹਿਲਾਂ ਇੱਥੇ ਖੜ ਕੇ ਬੋਤਲਾਂ ਬੋਤਲਾਂ ਮਾਰੀਆਂ ਇਹਨਾਂ ਦੇ, ਮਤਲਬ ਮਾਰੇ ਦਾਤ ਦੂਤ।
ਨਹੀਂ ਭਾਜੀ, ਸਾਡੀ ਕੋਈ ਦੁਸ਼ਮਣੀ ਸੀਗੀ ਨਹੀਂ। ਮੈਂ ਤਾਂ ਘਰੇ ਆਪਣੇ ਇਕੱਲੇ ਸੀਗੀ। ਰਾਤੀ ਜਦੋਂ ਹੋਇਆ, ਮੈਂ ਤਾਂ ਪੂਰੀ ਤਰ੍ਹਾਂ ਡਰ ਗਈ, ਮੈਂ ਕਿ ਪਤਾ ਨਹੀਂ ਕੀ ਹੋ ਗਿਆ। ਬਾਅਦ 'ਚੋਂ ਜਦੋਂ ਮੈਂ ਨਿਕਲੀ ਹਾਂ, ਦੇਖੀ ਹਾਂ ਸਾਰੇ ਮੁਹੱਲਾ ਇਕੱਠਾ ਹੈ। ਫਿਰ ਮੈਨੂੰ ਪਤਾ ਲੱਗਾ ਕਿ ਮੇਰੇ ਘਰੇ ਵੀ ਹਮਲਾ ਹੋਇਆ, ਇਹਨਾਂ ਦੇ ਘਰੇ ਵੀ ਹੋਇਆ। ਬਤਾਓ ਭਾਜੀ, ਜੇ ਕੱਲ ਕੁਝ ਹੋ ਜਾਂਦਾ ਤਾਂ?
ਤੇ ਜਿਹੜੇ ਮੁੰਡੇ ਦੀ ਸ਼ਨਾਖਤੀ ਹੋਈ ਆ, ਉਹ ਆ ਘਰ ਰਹਿੰਦਾ ਤਿੰਨ ਚਾਰ ਘਰ ਛੱਡ ਕੇ, ਉਹਨਾਂ ਦਾ ਜਵਾਈ ਆ। ਤੇ ਇਹਦੀ ਸ਼ਨਾਖਤੀ ਹੋ ਗਈ ਸੀ ਰਾਤ, ਇਹਨੇ ਭੱਜਣ ਲੱਗੇ ਤੇ ਮੂੰਹ ਤੋਂ ਨਕਾਬ ਨਿਕਲ ਗਿਆ ਸੀਗਾ। ਫਿਰ ਇਹਨਾਂ ਨੇ ਉੱਥੇ ਚੌਂਕ 'ਚੋਂ ਖੜ ਕੇ ਇੱਟਾਂ ਰੋੜੇ ਇੱਥੇ ਨੂੰ ਮਤਲਬ ਮਾਰੇ ਆ ਸਾਰਿਆਂ ਦੇ।
ਵੱਧ ਦੇ ਉੱਪਰ, ਮੈਂ ਇੱਥੇ ਉੱਪਰ ਪਿਆ, ਉੱਪਰ ਜਾ ਕੇ ਦੇਖੋ ਕੀ ਕੁਛ ਪਿਆ ਉੱਪਰ ਖਿਲ ਰਿਹਾ।
ਵੀਡੀਓ ਭਾਈ।
ਮਹਾਰਾਜ, ਜਦ ਬੋਤਲਾਂ ਚੱਲਦੀਆਂ, ਵੀਡੀਓ ਕਿੱਥੇ ਮਰਨਾ ਸੀ ਵੀਡੀਓ ਬਣਾ ਕੇ? ਤੁਸੀਂ ਇਹ ਦੱਸੋ ਪਹਿਲਾਂ, ਅੱਗੇ ਜਾਨ ਬਣਾਵਾਂਗੇ, ਵੀਡੀਓ ਬਣਾਵਾਂਗੇ?
ਇਹਨਾਂ ਦਾ ਜਿਹੜਾ ਜਵਾਈ ਸੀਗਾ, ਉਹਦਾ ਸਾਡਾ ਉੱਥੇ ਖੜਾ ਸੀ ਸਾਡੀ ਗੱਡੀ ਦੇ ਪਿੱਛੇ, ਉਹਦਾ ਰੁਮਾਲ ਮੂੰਹ ਤੋਂ ਉਤਰ ਗਿਆ ਉਸੇ ਟਾਈਮ ਉਤਰਿਆ। ਉਹਨੇ ਉੱਥੇ ਜਾ ਕੇ ਅੱਗੇ ਜਾ ਕੇ ਇੱਟਾਂ ਰੋੜੇ ਮਾਰੇ ਜੀ, ਪੱਥਰ ਮਾਰੇ। ਸਾਡੇ ਘੱਟੋ ਘੱਟ ਸਾਡੇ ਤੇ ਉਹਨਾਂ ਦੇ 25 ਤੇ ਇੱਟਾਂ ਮਾਰੀਆਂ ਉਹਨਾਂ ਨੇ। ਸਾਡੀ ਗੱਡੀ ਖੜੀ ਹੈ, ਗੱਡੀ ਦੇ ਵਿੱਚ ਦੇਖੋ ਇਹ ਕੱਚ ਦੀ ਬੋਤਲਾਂ ਪਈਆਂ ਹੈਗੀਆਂ। ਉਹ ਦੇਖੋ ਜੀ ਪਿੱਛੇ ਤੱਕ ਉਹ ਲਿਫਾਫੇ, ਦੋ ਲਿਫਾਫੇ ਭਰ ਕੇ ਬੋਤਲਾਂ ਲੈ ਕੇ ਆਏ ਸੀ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਇਸ ਸਮੇਂ Tibba Road ਦੀ ਨੈਸ਼ਨਲ ਕਲੋਨੀ ਦੇ ਵਿੱਚ ਖੜੇ ਹਾਂ, ਜੋ ਇਸ ਘਰ ਦੇ ਬਾਹਰ ਖੜੇ ਹਾਂ ਤੇ ਤੇਜ਼ਧਾਰ ਦਾਤਾਂ ਦੇ ਨਾਲ ਹਮਲਾ ਕੀਤਾ ਗਿਆ। ਇਹ ਤਸਵੀਰ ਦਿਖਾ ਰਹੇ ਹਾਂ ਕਿ ਇਹ ਦਾਤ ਜਾਂ ਕਿਰਪਾਨਾਂ, ਕੋਈ ਤੇਜ਼ਧਾਰ ਹਥਿਆਰ ਮਾਰੇ ਨੇ। ਦੱਸਿਆ ਜਾ ਰਿਹਾ ਇੱਥੇ ਕਿ ਗੁੰਡਾਗਰਦੀ ਸਰੇਆਮ ਦੇਖਣ ਨੂੰ ਮਿਲੀ। Tibba Road ਦਾ ਇਲਾਕਾ ਹੈ ਜਿੱਥੇ ਆ ਤਸਵੀਰਾਂ ਦਿਖਾ ਰਹੇ ਹਾਂ, ਪੂਰੀ ਦੀ ਪੂਰੀ ਚੱਦਰ ਫਾੜ ਦਿੱਤੀ ਗਈ ਦਾਤ ਮਾਰ ਕੇ। ਇਹ ਤਸਵੀਰ ਇਸ ਕਰਕੇ ਦਿਖਾਣੀ ਲਾਜ਼ਮੀ ਹੈ ਕਿ ਇਸ ਰੋਡ ਦੇ ਉੱਤੇ ਇੰਨੀ ਕੱਚ ਦੀ ਬੋਤਲਾਂ ਪਈਆਂ ਹੋਈਆਂ। ਇਸ ਘਰ ਦੇ ਵਿੱਚ ਜਿੱਥੇ ਅਸੀਂ ਦਾਖਲ ਹੋ ਰਹੇ ਹਾਂ, ਉੱਥੇ ਇੱਟਾਂ, ਰੋੜੇ, ਪੱਥਰ, ਬੀਅਰ ਦੀ ਬੋਤਲਾਂ ਤੱਕ ਅੰਦਰ ਐਦਾਂ ਖਿਲਰੀਆਂ ਹੋਈਆਂ ਜਿੱਦਾਂ ਇੱਥੇ ਬਹੁਤ ਤਕੜੀ ਜਿਹੜੀ ਹੈ ਲੜਾਈ ਹੋਈ ਹੋਵੇ। ਕੀ ਨਾਮ ਕੀ ਆਪਣਾ?
ਮੇਰਾ ਨਾਮ ਬਾਈ ਫਰਿਆਦ ਸਿੰਘ ਹੈ ਜੀ। ਪਹਿਲਾਂ 3-4 ਦਿਨ ਪਹਿਲਾਂ ਮੁੰਡੇ ਮੰਡੇ ਲੈ ਕੇ ਆਇਆ ਹੋਣਾ ਇਹ ਰਾਤ ਨੂੰ 1:30 ਵਜੇ ਦਾ ਟਾਈਮ ਸੀਗਾ। ਉਦਣ ਵੀ ਇਹਨੇ ਨਹੀਂ, ਵਿਆਹ ਨਹੀਂ ਹੋਇਆ, ਇਹ ਕੁੜੀ ਨੂੰ ਲੈ ਕੇ ਗਏ ਸੀ ਯਾਨੀ ਕਿ ਘਰੋਂ।
ਹੋਇਆ ਪਿਆ ਸੀਗਾ? ਅੱਛਾ।
ਤੇ ਕੁੜੀ ਆਪਦੀ ਮਰਜ਼ੀ ਨਾਲ ਚੱਲ ਗਈ ਸੀਗੀ। ਇਹ ਕਹਿੰਦਾ ਰਾਜੀਨਾਮਾ ਕਰਨਾ, ਇਹ ਕਹਿੰਦਾ ਕੋਈ ਨਹੀਂ ਕਰਨਾ। ਇਹਦਾ ਯਾਰ ਦੋਸਤ ਸੀਗਾ ਮੁੰਡੇ ਦਾ। ਇਹਨੇ ਕੀ ਕੀਤਾ, 4-5 ਦਿਨ ਪਹਿਲਾਂ ਵੀ ਇਹ ਰਾਤ ਨੂੰ ਆਏ ਸੀਗੇ, ਪਹਿਲਾਂ ਗਾਲਾਂ ਕੱਢ ਕੇ ਗਏ, ਬਾਅਦ ਚ ਜਾਂ ਹਮਲਾ ਹੁਮਲਾ ਕਰਨ ਆਏ, ਜਦ ਦੇਖਿਆ ਵੀ ਗਲੀ 'ਚ ਇਕੱਠ ਹੋਇਆ ਪਿਆ ਆ, ਇਹ ਇੱਧਰੋਂ ਹੀ ਗਲੀ 'ਚੋਂ ਨਿਕਲ ਗਏ ਸੀ ਵਾਪਸ ਹੀ। ਤੇ ਹੁਣ ਕੱਲ ਰਾਤ ਤਕਰੀਬਨ 1:30 ਵਜੇ ਦੀ ਗੱਲ ਆ, ਅਸੀਂ ਸਾਰੇ, ਹਾਂਜੀ, ਰਾਤ ਦੀ, ਅਸੀਂ ਸਾਰੇ ਆਪਣਾ ਸੁੱਤੇ ਪਏ ਆ, ਸਾਨੂੰ ਕੋਈ ਹੋਸ਼ ਹੀ ਨਹੀਂ ਵੀ ਇੱਦਾਂ ਦੀ ਕੋਈ ਗੱਲਬਾਤ ਵੀ ਹੋਣੀ ਆ। ਇਹ ਰਾਤ ਨੂੰ ਘੱਟੋ ਘੱਟ ਨਹੀਂ 15 ਤੋਂ 18 ਮੁੰਡੇ ਸੀਗੇ। ਚਾਰ ਪੰਜ ਬਾਈਕਾਂ ਇੱਧਰ ਖੜੀਆਂ, ਚਾਰ ਪੰਜ ਬਾਈਕਾਂ ਉੱਥੇ ਖੜੀਆਂ। ਇੱਧਰੋਂ ਦੀ ਆਏ ਆ, ਪਹਿਲਾਂ ਇੱਥੇ ਖੜ ਕੇ ਬੋਤਲਾਂ ਬੋਤਲਾਂ ਮਾਰੀਆਂ ਇਹਨਾਂ ਦੇ, ਮਤਲਬ ਮਾਰੇ ਦਾਤ ਦੂਤ। ਦਾਤ ਮਾਰਨ ਤੋਂ ਬਾਅਦ ਇੱਧਰ ਨੂੰ ਗਏ ਆ, ਭਾਜੀ ਹੁਣੀ ਨਿਕਲੇ ਬਾਹਰ। ਭਾਜੀ ਹੁਣੀ ਨਿਕਲੇ ਤਾਂ ਇਹਨਾਂ ਨੇ ਜਿੱਦਾਂ ਰੋਕਣ ਦੀ ਕੋਸ਼ਿਸ਼ ਕੀਤੀ ਉਹਨਾਂ ਨੂੰ, ਇੱਕ ਮੁੰਡੇ ਦਾ ਹੱਥ ਫੜਿਆ ਤੇ ਉਹ ਛੁਡਾ ਕੇ ਭੱਜ ਲਿਆ। ਤੇ ਜਿਹੜੇ ਮੁੰਡੇ ਦੀ ਸ਼ਨਾਖਤੀ ਹੋਈ ਆ, ਉਹ ਆ ਘਰ ਰਹਿੰਦਾ ਤਿੰਨ ਚਾਰ ਘਰ ਛੱਡ ਕੇ, ਉਹਨਾਂ ਦਾ ਜਵਾਈ ਆ।
ਅੱਛਾ।
ਤੇ ਇਹਦੀ ਸ਼ਨਾਖਤੀ ਹੋ ਗਈ ਸੀ ਰਾਤ, ਇਹਨੇ ਭੱਜਣ ਲੱਗੇ ਤੇ ਮੂੰਹ ਤੋਂ ਨਕਾਬ ਨਿਕਲ ਗਿਆ ਸੀਗਾ। ਫਿਰ ਇਹਨਾਂ ਨੇ ਉੱਥੇ ਚੌਂਕ 'ਚੋਂ ਖੜ ਕੇ ਇੱਟਾਂ ਰੋੜੇ ਇੱਥੇ ਨੂੰ ਮਤਲਬ ਮਾਰੇ ਆ ਸਾਰਿਆਂ ਦੇ।
ਮਤਲਬ ਸਰੇਆਮ ਗੁੰਡਾਗਰਦੀ ਹੋਈ ਹੈ?
ਸ਼ਰੇਆਮ ਭਾਜੀ, ਪਹਿਲਾਂ ਵੀ ਦੋ ਚਾਰ ਵਾਰ ਕੇਸ ਹੋ ਚੁੱਕਿਆ ਸਾਡੀ ਗਲੀ ਦੇ ਵਿੱਚ ਇੱਦਾਂ ਹੀ।
ਅਗਰ ਤੁਸੀਂ ਬਾਹਰ ਹੁੰਦੇ?
ਜੇ ਬਾਹਰ ਹੁੰਦੇ ਭਾਜੀ, ਘਰੇ ਘਰ ਦੇ ਇਕੱਲੇ ਆ, ਇਹਨਾਂ ਵਰਗਾ ਤਾਂ ਕੀ ਪਤਾ, ਅਸੀਂ ਕੰਮਾਂ ਕਾਰਾਂ ਵਾਲੇ ਬੰਦੇ ਆ।
ਤੁਹਾਡਾ ਘਰ ਹੈ?
ਹਾਂਜੀ।
ਤੁਹਾਡੀ ਕੋਈ ਦੁਸ਼ਮਣੀ ਸੀਗੀ?
ਨਹੀਂ ਭਾਜੀ, ਸਾਡੀ ਕੋਈ ਦੁਸ਼ਮਣੀ ਸੀਗੀ ਨਹੀਂ। ਮੈਂ ਤਾਂ ਘਰੇ ਆਪਣੇ ਇਕੱਲੇ ਸੀਗੀ। ਰਾਤੀ ਜਦੋਂ ਹੋਇਆ, ਮੈਂ ਤਾਂ ਪੂਰੀ ਤਰ੍ਹਾਂ ਡਰ ਗਈ, ਮੈਂ ਕਿ ਪਤਾ ਨਹੀਂ ਕੀ ਹੋ ਗਿਆ। ਬਾਅਦ ਚ ਮੈਂ ਰੋਂਦੇ ਰੋਂਦੇ ਆਪਣੇ ਭਰਾ ਨੂੰ ਫੋਨ ਲਾਇਆ, ਉਹਨੂੰ ਛੁੱਟ ਕੇ ਮੈਂ ਕਿਹਾ ਕਿ ਘਰੇ ਪਤਾ ਨਹੀਂ ਕੀ ਹੋ ਗਿਆ, ਹਮਲਾ ਹੋ ਗਿਆ।
ਫਿਰ ਉਹਨੂੰ ਜਦੋਂ ਮੈਂ ਫੋਨ ਕੀਤਾ, ਉਹ ਕੰਮ ਤੋਂ ਆਇਆ, ਨਾਈਟ ਡਿਊਟੀ ਕਰਦਾ ਮੇਰਾ ਭਰਾ। ਫਿਰ ਜਦੋਂ ਆਇਆ, ਫਿਰ ਬਾਅਦ ਚੋਂ ਜਦੋਂ ਮੈਂ ਨਿਕਲੀ ਹਾਂ, ਦੇਖੀ ਹਾਂ ਸਾਰੇ ਮੁਹੱਲਾ ਇਕੱਠਾ ਹੈ। ਫਿਰ ਮੈਨੂੰ ਪਤਾ ਲੱਗਾ ਕਿ ਮੇਰੇ ਘਰੇ ਵੀ ਹਮਲਾ ਹੋਇਆ, ਇਹਨਾਂ ਦੇ ਘਰੇ ਵੀ ਹੋਇਆ। ਬਤਾਓ ਭਾਜੀ, ਜੇ ਕੱਲ ਕੁਝ ਹੋ ਜਾਂਦਾ ਤਾਂ। ਅਸੀਂ ਪੁਲਿਸ ਆਈ ਸੀ ਸਰ ਜੀ, ਦੇਖ ਕੇ ਚਲ ਗਈ।
ਤੇ ਪੁਲਿਸ ਨਹੀਂ ਆਈ ਕੋਈ?
ਜਿਨ੍ਹਾਂ ਦੇ ਘਰ ਜਿਨ੍ਹਾਂ ਨੇ ਕੀਤਾ, ਉਹ ਤਾਂ ਤਾਲਾ ਮਾਰ ਕੇ ਭੱਜ ਗਏ।
ਤੁਹਾਡੇ ਕੀ ਦਾਤ ਸੀਗੀ, ਕੀ ਤੇਜ਼ ਹਥਿਆਰ ਸੀ ਉਹਨਾਂ ਦੇ ਹੱਥਾਂ 'ਚ?
ਹਾਂ, ਉਹਨਾਂ ਦਾ ਹੱਥ ਹਥਿਆਰ ਸੀਗਾ ਇਹਨਾਂ ਨੇ ਸਾਰਿਆਂ ਨੇ।
ਪੰਜ ਦਾਤ ਆ।
ਹਾਂ ਦੇਖੋ।
ਮੈਂ ਡੈਡੀ ਆ।
ਅੱਛਾ।
ਹਾਂ।
ਪੰਜ ਦਾਤ ਆ, ਦੋ ਕਿਰਪਾਨਾਂ ਆ।
ਉੱਪਰੋਂ ਦੇਖਿਆ ਸੀ ਵੱਧ ਤੇ ਜਾਣੀ ਕਿ।
ਵੱਧ ਦੇ ਉੱਪਰੋਂ ਮੈਂ ਇੱਥੋਂ ਉੱਪਰ ਪਿਆ, ਉੱਪਰ ਜਾ ਕੇ ਦੇਖੋ ਕੀ ਕੁਛ ਪਿਆ ਉੱਪਰ ਖਿਲ ਰਿਹਾ।
ਕੋਈ ਵੀਡੀਓ ਨਹੀਂ ਬਣੀ ਉਹਨਾਂ ਦੀ, ਬਣਾਈ ਤੁਸੀਂ?
ਵੀਡੀਓ ਭਾਜੀ
ਮਹਾਰਾਜ, ਜਦ ਬੋਤਲਾਂ ਚੱਲਦੀਆਂ ਵੀਡੀਓ ਕਿੱਥੇ ਮਰਨਾ ਸੀ? ਵੀਡੀਓ ਬਣਾ ਕੇ ਤੁਸੀਂ ਇਹ ਦੱਸੋ ਪਹਿਲਾਂ, ਅੱਗੇ ਜਾਨ ਬਣਾਵਾਂਗੇ, ਵੀਡੀਓ ਬਣਾਵਾਂਗੇ?
ਨਹੀਂ, ਕੋਈ ਤਾਂ ਪ੍ਰੂਫ ਹੋਊਗਾ ਤੇ ਕੈਮਰਾ ਲੱਗਾ ਹੋਊਗਾ ਕਿਸੇ ਦਾ।
ਕੈਮਰੇ 'ਚ ਸਿਰਫ ਦੋ ਬਾਈਕਾਂ ਦਿਖੀਆਂ ਭਾਜੀ।
ਆਹ ਕੈਮਰਾ, ਆਹ ਕੈਮਰਾ ਆ।
ਆਹ ਕੈਮਰਾ ਆ, ਇਹ ਦਿਖਾਉਂਦਾ ਨਹੀਂ।
ਇਹ ਨਹੀਂ ਦਿਖਾ ਰਿਹਾ।
ਕਿਉਂ? ਅਰੇ ਨਾਲ ਕੱਲ ਨੂੰ ਹੋ ਗਿਆ ਫੇਰ ਕੀ ਕਰੇਗਾ?
ਇਹ ਤਾਂ ਕਹਿੰਦਾ ਮੇਰੇ ਕੈਮਰੇ ਨਹੀਂ ਚੱਲਦੇ।
ਇਹ ਕਹਿੰਦਾ ਮੇਰੇ ਕੈਮਰੇ ਚੱਲਦੇ ਨਹੀਂ ਕਿ।
ਵੱਡੇ ਕੈਮਰੇ ਚੱਲਦੇ ਜੀ।
ਮਤਲਬ ਮਹੱਲੇ ਵਾਲੇ ਨਾਲ ਨਹੀਂ ਹੈਗਾ?
ਮਹੱਲੇ ਵਾਲੇ ਦੇ ਨਾਲ ਨਹੀਂ ਹੈਗਾ ਜੀ, ਮਹੱਲੇ ਵਾਲੇ ਸਾਰੇ ਨਾਲ ਆ, ਬਟ ਇਹ ਬੰਦਾ ਨਾਲ ਨਹੀਂ ਹੈਗਾ ਜੀ ਇਹ।
ਤੇ ਇਹਦੀ ਕੀ ਲਾਗ ਡਾਟ ਹੈ, ਮਹੱਲੇ ਵਾਲੇ ਨਾਲ ਇਕੱਲਾ ਹੀ ਰਹਿੰਦਾ ਜਿਹੜਾ?
ਇਹ ਜੀ ਆਪਣੇ ਘਰਦਿਆਂ ਨੂੰ ਇਹਨਾਂ ਦਾ ਫੈਮਿਲੀ ਮੈਟਰ ਸੀਗਾ, ਇਹ ਘਰੇ ਆਪਣੀ ਜਨਾਨੀ ਨੂੰ ਕੁੱਟਦਾ ਕੁੱਟਦਾ ਸੀ ਤਾਂ ਮਹੱਲੇ ਵਾਲਿਆਂ ਨੇ ਇਹਨੂੰ ਕਿਹਾ ਸੀਗਾ ਵੀ ਇੱਦਾਂ ਦੇ ਕੰਮ ਨਾ ਕਰਿਆ ਕਰ। ਮਹੱਲੇ ਵਾਲਿਆਂ ਨੇ ਉਹਨੂੰ ਕਿਹਾ ਜਦ ਇਹ ਮਹੱਲੇ ਵਾਲਿਆਂ ਨੇ ਇਹਦੀ ਬੋਲਚਾਲ ਨਹੀਂ ਹੈਗੀ।
ਮਤਲਬ ਮਾਤਾ ਜੀ, ਦਹਿਸ਼ਤਗਰਦੀ ਕਿੰਨੀ ਸੀਗੀ ਇੱਥੇ?
ਬਹੁਤ ਜ਼ਿਆਦੀ ਜੀ। ਮੈਨੂੰ ਤਾਂ ਇੱਦਾਂ ਲੱਗਿਆ, ਮੈਂ ਸੋਚਿਆ ਕਿ ਬਿੱਲੀ ਭਾਂਡੇ ਸੁੱਟਣ ਲੱਗ ਗਈ ਤੇ ਮੈਂ ਇਹਨੂੰ ਕਾਕੇ ਨੇ ਅੰਦਰੋਂ ਆਇਆ ਭੱਜਾ ਭੱਜਾ, ਤੇ ਮੈਂ ਜਦੋਂ ਬੂਹੇ ਨੂੰ ਹੱਥ ਪਾਇਆ, ਉਧਰੋਂ ਬੋਤਲ ਆਈ, ਇਹਨੇ ਮੈਨੂੰ ਖਿੱਚ ਕੇ ਫਟਾਫਟ ਬੂਹਾ ਬੰਦ ਕਰਿਆ। ਬੂਹਾ ਬੰਦ ਕਰਕੇ ਫਿਰ ਜਦ ਅਸੀਂ ਕੋਠੇ ਚੜ੍ਹੇ, ਜਦ ਦੇਖਿਆ ਇੱਥੋਂ ਤੁਰੇ ਜਾਂਦੇ, ਮੈਂ ਕਿਹਾ ਇਹ ਤਾਂ ਜਵਾਈ ਆ, ਤੁਸੀਂ ਜਦ ਮਰਜ਼ੀ ਦੇਖ ਲਿਓ। ਸਾਰਿਆਂ ਨੇ ਦੇਖਿਆ ਤੇ ਉਹਦੀ ਸੱਸ ਮੰਨਣ ਨੂੰ ਤਿਆਰ ਨਹੀਂ, ਉਹ ਸਾਨੂੰ ਗਲਤ ਬੋਲਦੀ ਹੈ।
ਨਹੀਂ, ਲੇਕਿਨ ਰਾਤ ਨੂੰ ਉੱਥੇ ਪੁਲਿਸ ਖੜੀ ਹੁੰਦੀ ਗੋਪਾਲ ਨਗਰ ਚੌਂਕ ਦੇ, ਰਾਤੀ ਪੁਲਿਸ ਨਹੀਂ ਸੀਗੀ?
ਇੱਥੇ ਸੀਗੀ ਨਹੀਂ ਭਾਜੀ, ਪੁਲਿਸ ਦਿਖੀ ਨਹੀਂ ਸਾਨੂੰ।
ਕਹਿੰਦੇ ਅਸੀਂ ਰਾਊਂਡ ਤੇ ਸੀਗੇ, ਮੇਰੀ ਗੱਲ ਹੋਈ ਸੀ ਪੀਸੀਆਰ ਵਾਲਿਆਂ ਨਾਲ, ਕਹਿੰਦੇ ਵੀ ਉਹ ਰਾਊਂਡ ਤੇ ਸੀਗੇ। ਅਸੀਂ ਥਾਣੇ ਵੀ ਗਏ ਸੀ, ਥਾਣੇ ਜਾ ਕੇ ਰਿਪੋਰਟ ਲਿਖਾਈ ਹੈਗੀ ਆ। ਉਹ ਕਹਿੰਦੇ ਵੀ ਰਾਊਂਡ ਤੇ ਸੀਗੇ ਅਸੀਂ। ਉਸ ਤੋਂ ਬਾਅਦ ਦੁਬਾਰਾ ਜਦੋਂ ਮੁੰਡੇ ਆਏ, ਅਸੀਂ ਬਾਹਰ ਨਿਕਲੇ ਘਰ ਤੋਂ, ਮੈਂ ਤੇ ਮੇਰੇ ਪਾਪਾ ਸੀਗੇ, ਮੈਂ ਗੇਟ ਖੋਲ੍ਹਿਆ ਤੇ ਇਹਨਾਂ ਦਾ ਜਿਹੜਾ ਜਵਾਈ ਸੀਗਾ ਉਹਦਾ ਸਾਡਾ ਉੱਥੇ ਖੜਾ ਸੀ ਸਾਡੀ ਗੱਡੀ ਦੇ ਪਿੱਛੇ, ਉਹਦਾ ਰੁਮਾਲ ਮੂੰਹ ਤੋਂ ਉਤਰ ਗਿਆ ਉਸੇ ਟਾਈਮ ਉਤਰਿਆ। ਉਹਨੇ ਉੱਥੇ ਜਾ ਕੇ ਅੱਗੇ ਜਾ ਕੇ ਇੱਟਾਂ ਰੋੜੇ ਮਾਰੇ ਜੀ, ਪੱਥਰ ਮਾਰੇ। ਸਾਡੇ ਘੱਟੋ ਘੱਟ ਸਾਡੇ ਤੋਂ ਉਹਨਾਂ ਦੇ 25 ਤੇ ਇੱਟਾਂ ਮਾਰੀਆਂ ਉਹਨਾਂ ਨੇ। ਸਾਡੀ ਗੱਡੀ ਖੜੀ ਹੈ, ਗੱਡੀ ਦੇ ਵਿੱਚ ਦੇਖੋ ਇਹ ਕੱਚ ਦੀ ਬੋਤਲਾਂ ਪਈਆਂ ਹੈਗੀਆਂ, ਉਹ ਦੇਖੋ ਜੀ ਪਿੱਛੇ ਤੱਕ ਉਹ ਲਿਫਾਫੇ, ਦੋ ਲਿਫਾਫੇ ਭਰ ਕੇ ਬੋਤਲਾਂ ਲੈ ਕੇ ਆਏ ਸੀ।
ਮਤਲਬ ਪਹਿਲੇ ਪਲਾਨ ਸੀਗਾ?
ਪਹਿਲਾ ਪਲਾਨ ਸੀ ਜੀ। ਅੱਗੇ ਸਾਡੇ ਮੁਹੱਲੇ 'ਚ ਕਦੇ ਸਟਰੀਟ ਲਾਈਟ ਨਹੀਂ ਬੰਦ ਹੁੰਦੀ, ਕੱਲ੍ਹ ਸਾਡੇ ਮੁਹੱਲੇ ਸਟਰੀਟ ਲਾਈਟ ਵੀ ਬੰਦ ਸੀਗੀ। ਪੂਰਾ ਪਲਾਨ ਕਰਕੇ ਆਏ ਸੀ ਜੀ, ਇੰਨਾ ਹੀ ਪਤਾ ਸੀ ਕਿੱਥੇ ਕੈਮਰੇ ਲੱਗੇ ਆ, ਕਿੱਥੇ ਕੈਮਰੇ ਨਹੀਂ ਲੱਗੇ ਹੈਗੇ ਆ। ਪੂਰਾ ਰੂਟ ਉਹਨਾਂ ਨੇ ਬਣਾਇਆ ਹੋਇਆ ਸੀ ਜੀ ਆਪਣਾ।
ਯਾਰ ਤੁਹਾਡਾ ਮਹੱਲਾ, ਤੁਸੀਂ ਕਾਂਗਰਸ 'ਚ ਵੀ ਰਹਿ ਚੁੱਕੇ ਹੋ, ਕਿ ਇਹ ਹਾਲਾਤ ਤੁਹਾਡੇ ਮਹੱਲੇ ਦੇ ਇੰਨੇ ਮਾੜੇ ਕਿ ਗੁੰਡਾਗਰਦੀ ਤਿੰਨ ਵਾਰ ਤਾਂ ਪਹਿਲੇ ਹੋ ਗਈਆਂ?
ਪਹਿਲਾਂ ਦੋ ਵਾਰੀ ਇਹਨਾਂ ਦੀ ਗੱਡੀ ਦਾ ਸ਼ੀਸ਼ਾ ਟੁੱਟਿਆ ਜੀ, ਠੀਕ ਆ। ਮੈਨੂੰ ਰਾਤੀ ਜਦੋਂ 1:30 ਵਜੇ ਮੈਂ ਟੀਵੀ ਦੇ ਦੇਖ ਕੇ ਹਜੇ ਪਿਆ ਹੀ ਆ, ਮੈਨੂੰ ਇਦਾਂ ਲੱਗਿਆ ਵੀ ਭਾਜੀ ਦੀ ਗੱਡੀ ਦਾ ਹੀ ਸ਼ੀਸ਼ਾ ਤੋੜਦੇ। ਜਦੋਂ ਮੈਂ ਉੱਤੇ ਚੜ੍ਹ ਕੇ ਦੇਖਿਆ ਤਾਂ ਉਹ ਉੱਥੇ ਸੀਗੇ, ਉੱਧਰੋਂ ਉਹਨਾਂ ਨੇ ਇੱਟਾਂ ਮਾਰੀਆਂ। ਉਹ ਤਾਂ ਮੈਨੂੰ ਬਾਅਦ 'ਚ ਪਤਾ ਲੱਗਿਆ ਵੀ ਇਹ ਹਮਲਾ ਤਾਂ ਮੇਨ ਹਮਲਾ ਇੱਥੇ ਹੋਇਆ। ਇਹ ਜਾਲੀ ਲੱਗੀ ਨਹੀਂ ਸੀ, ਇਹਦੇ ਜਾਲੀ ਦੇ ਵਿੱਚੋਂ ਦੀ ਬੀਰ ਦੀਆਂ ਬੋਤਲਾਂ ਅੰਦਰ ਗਈਆਂ ਜੀ।
ਮਤਲਬ ਖੋਲ ਕੇ ਉਹਨਾਂ ਨੇ?
ਖੁੱਲ ਕੇ, ਹਾਂ, ਖੁੱਲ ਕੇ। ਆਹ ਦੇਖੋ ਲਿਫਾਫੇ ਭਰੇ ਪਏ ਆ, ਲਿਫਾਫੇ ਲਿਆਂਦੇ ਉਹਨਾਂ ਨੇ ਬੀਰਾਂ ਦੇ ਭਰ ਭਰ ਕੇ ਜੀ, ਆ ਪਲਾਸਟਿਕ ਦੇ ਪੂਰੀ ਗੁੰਡਾਗਰਦੀ ਕੀਤੀ ਜੀ।
ਉਹਨਾਂ ਖੋਫ ਨਹੀਂ ਸੀਗਾ ਪ੍ਰਸ਼ਾਸਨ ਦਾ?
ਕੋਈ ਖੋਫ ਨਹੀਂ ਸਰ।
ਕੋਈ ਖੌਫ ਨਹੀਂ ਜੀ।
ਕੋਈ ਖੌਫ ਨਹੀਂ ਹੈਗਾ, ਉਹ ਤਾਂ ਸ਼ਰੇਆਮ ਕਰਦਾ ਪਿਆ।
ਤੁਸੀਂ ਸੁਰੱਖਿਅਤ ਕਿੱਦਾਂ ਹੋ?
ਅੱਜ ਤੋਂ 10-15 ਦਿਨ ਪਹਿਲੇ ਵੀ ਉਹ ਕਰਕੇ ਗਿਆ ਆ। ਪਹਿਲੇ ਇੱਥੇ ਖੜ ਕੇ ਗਾਲਾਂ ਕੱਢ ਕੇ ਗਿਆ, ਫਿਰ ਸਾਡੇ ਘਰ ਦੇ ਮੂਹਰੇ ਗਾਲਾਂ ਕੱਢ ਕੇ ਗਿਆ ਆ।
ਫਿਰ ਸੁਰੱਖਿਅਤ ਕਿੱਦਾਂ ਹੋ ਤੁਸੀਂ?
ਬਸ ਸੁਰੱਖਿਅਤ ਰਾਮ ਭਰੋਸੇ ਆ ਹੁਣ ਤਾਂ ਸਰ, ਕਿਉਂਕਿ ਜਦੋਂ ਬੰਦੇ ਭੱਜੇ ਉਹਨੂੰ ਇੱਕ ਦੀ ਬਾਂਹ ਮੇਰੇ ਹੱਥ ਆਈ ਹੈ ਤੇ ਉਹਦਾ ਰੁਮਾਲ, ਦੋ ਬੰਦੇ ਦਾ ਰੁਮਾਲ ਖੁੱਲੇ ਮੂੰਹ ਤੋਂ। ਇੱਕ ਜਿਹੜੇ ਮੇਰੇ ਹੱਥ ਆਈ ਉਹਨੇ ਦਾਤ ਦਿਖਾਇਆ, ਮੈਂ ਕੱਪੜੇ ਤੋਂ ਬਗੈਰ ਹੀ ਸੀ ਅਜੇ, ਕੱਪੜਾ ਕੋਈ ਪਾਇਆ ਨਹੀਂ ਸੀਗਾ, ਸੁੱਤਾ ਉੱਠਿਆ ਅੰਦਰੋਂ ਤੇ ਉਹਦੇ ਰੁਮਾਲ ਖੁੱਲ੍ਹਣਾ, ਜਦ ਦੂਜੇ ਨੇ ਖਿੱਚਿਆ ਤਾਂ ਜਵਾਈ ਦਾ ਮੂੰਹ ਤੋਂ ਰੁਮਾਲ ਖੁੱਲ ਗਿਆ।
ਮਤਲਬ ਆਇਡੈਂਟੀਫਾਈ ਹੋ ਪਾਇਆ?
ਆਇਡੈਂਟੀਫਾਈ ਹੋ ਗਿਆ, ਦੋ ਬੰਦੇ ਹੋ ਗਏ ਉਹਨਾਂ ਚੋਂ।
ਪੁਲਿਸ ਕੀ ਕਹਿੰਦੀ ਹੈ ਫਿਰ ਉਸ ਤੋਂ ਬਾਅਦ?
ਪੁਲਿਸ ਕਹਿੰਦੀ ਹੈ ਜੀ ਅਸੀਂ ਚੱਕਾਂਗੇ ਬੰਦਾ, ਉਹਦਾ ਐਡਰੈਸ ਸਾਡੇ ਕੋਲ ਲੈ ਲਏ ਸਾਰੇ ਤੇ ਪੁਲਿਸ ਨੂੰ ਕਾਰਵਾਈ ਹੁਣ ਪਾਈ ਹੈ।
ਪਾਤੀ ਹੈ?
ਹਾਂਜੀ, ਨੰਬਰ ਨੰਬਰ ਲਾਤੇ ਸਾਰੇ, ਕਹਿੰਦੇ ਚੱਕ ਲਿਆਵਾਂਗੇ ਸ਼ਾਮ ਤੱਕ ਬੰਦੇ ਆਪਾਂ।
ਬਾਈ, ਜੇ ਤੁਸੀਂ ਬਾਹਰ ਹੀ ਹੁੰਦੇ ਤੁਸੀਂ ਚਲੇ ਗਏ ਸੀਗੇ, ਸੌਦਾ ਲੱਗ ਗਿਆ ਤੁਹਾਡਾ, ਮਤਲਬ ਕਹਿਣ ਦਾ ਮਤਲਬ ਇੱਕ ਤਰ੍ਹਾਂ ਦਾ ਤੁਸੀਂ।
ਇਹੀ ਤਾਂ ਗੱਲ ਆ ਭਾਜੀ, ਹੁਣ ਅਸੀਂ ਕੰਮਾਂ ਕਾਰਾਂ ਤੇ ਰਹਿੰਦੇ ਸਾਰਾ ਦਿਨ, ਕਈ ਵਾਰ ਮੈਨੂੰ ਰਾਤ ਨੂੰ 2 ਵੀ ਵੱਜ ਜਾਂਦੇ ਕੰਮ ਤੋਂ ਆਉਂਦਿਆਂ ਨੂੰ। ਇਹਨਾਂ ਦਾ ਕੀ ਪਤਾ, ਇਹ ਤਾਂ ਘਰੇ ਬੈਠਿਆਂ ਨੂੰ ਮਾਰ ਸਕਦੇ, ਜੇ ਅਸੀਂ ਰੋਡ ਤੇ ਆਉਂਦੇ ਸਾਨੂੰ ਇਹ ਫੜ ਲੈਣ ਰਾਹ 'ਚ।
ਮਤਲਬ ਆਹ ਕਿਹਾ ਜਾ ਸਕਦਾ ਕਿ ਟਿੱਬਾ ਰੋਡ ਸਹੀ ਹੈ?
ਨਹੀਂ ਨਹੀਂ ਭਾਜੀ ਸਹੀ, ਲੇਟ ਨਾਈਟ ਡਿਊਟੀ ਕਰਦਾ, ਪਲੰਬਰ ਦਾ ਕੰਮ ਹੈ ਮੇਰਾ, 2-2 ਵਜੇ ਰਾਤ ਨੂੰ ਮੈਨੂੰ ਕਈ ਵਾਰ ਆਉਣਾ ਪੈਂਦਾ ਘਰ।
ਇਸ ਵਿਚਾਰੀ ਦਾ ਇਹਦਾ ਕੀ ਕਸੂਰ ਸੀਗਾ ਜਿਹੜਾ ਦਾਤ ਮਾਰ ਗਿਆ?
ਇਹ ਤਾਂ ਭਾਜੀ ਬਸ ਕਹਿੰਦੇ ਨਾ ਆਟੇ ਨਾਲ ਪਲੇਥਣ ਰਗੜਿਆ ਗਿਆ, ਵਿਚਾਰੇ ਭੁਲੇਖੇ ਨਾਲ ਇਹਨਾਂ ਨੂੰ ਵੀ ਰਗੜ ਗਏ ਉਹ।
ਕਰਨਾ ਤੁਹਾਡਾ ਸੀਗਾ?
ਕਰਨਾ ਸਾਡਾ ਹੀ, ਉਹਨਾਂ ਨੂੰ ਲੱਗਾ ਇਹ ਘਰ ਆ।
ਇਰਾਦਾ ਕਤਲ ਹੈ।
ਉਹਨਾਂ ਨੂੰ ਇਹ ਲੱਗਾ ਵੀ ਇਹ ਘਰ ਆ ਸਾਡਾ।
ਅਗਰ ਕੱਲ ਨੂੰ 19 21 ਹੋ ਜਾਂਦੀ ਆ ਤੇ ਜ਼ਿੰਮੇਵਾਰ ਸਾਡੇ ਪੇ ਪੁੱਤ ਦੇ ਇਹੀ ਹੋਣਗੇ।
ਇਹੀ ਹੋਣਗੇ ਭਾਈ, ਪਹਿਲਾਂ ਵੀ ਇਹਨਾਂ ਨੇ ਦੋ ਤਿੰਨ ਵਾਰੀ ਇਦਾਂ ਹੀ ਕੀਤਾ ਆ।
ਦੋ ਤਿੰਨ ਹਮਲੇ ਕੀਤੇ ਆ।
ਹੁਣ ਉਹਨਾਂ ਦੀ ਮੰਮੀ ਉਹਨਾਂ ਦੀ ਸੱਸ ਭੱਜ ਚੁੱਕੀ ਆ, ਉੱਥੇ ਤਾਲਾ ਲੱਗਾ ਹੋਇਆ ਜੀ ਘਰ ਦੇ ਬਾਹਰ ਦੇਖੋ ਤਾਲਾ ਲੱਗਾ, ਉਹ ਭੱਜ ਚੁੱਕੇ ਇੱਥੋਂ ਸਾਰੇ ਦੇ ਸਾਰੇ।
ਪਹਿਲਾਂ ਮੁੰਡੇ ਦਾ ਨੰਬਰ ਸੋਚੋ ਬਾਹਰ ਆ।
ਮੁੰਡੇ ਦਾ ਨੰਬਰ ਸੁੱਚ ਆਫ ਆ ਰਿਹਾ ਵਾ। ਪੁਲਿਸ ਵਾਲੇ ਕਹਿ ਰਹੇ ਜੀ ਪਹਿਲਾਂ ਵੀ ਕੇਸ ਚੱਲਦਾ ਮੁੰਡੇ ਦੇ ਉੱਤੇ। ਹਾਂਜੀ, ਇਹ ਪੁਲਿਸ ਪਹਿਲਾਂ ਵੀ ਹੈਗਾ ਜੀ ਕੇਸ 'ਚ ਉਹ।
ਪਹਿਲੇ ਵੀ ਕ੍ਰਿਮੀਨਲ ਕੇਸ 'ਚ ਹੈਗਾ?
ਪਹਿਲਾਂ ਉਹ ਤੇ ਪਤਾ ਨਹੀਂ ਕਹਿੰਦਾ ਕਾਹਦਾ ਕੇਸ ਚੱਲਦਾ ਸੀ, ਪਹਿਲਾਂ ਵੀ ਹੈਗਾ ਵਾ। ਥੋੜੇ ਦਿਨ ਪਹਿਲਾਂ ਆਇਆ ਵੀ ਸੀਗਾ ਇਹ ਵੀ, ਜਦੋਂ ਜਿੱਦਣ ਗਾਲਾਂ ਕੱਢ ਕੇ ਗਏ ਉਹ, ਉਦਣ ਵੀ ਮੈਂ ਜਾਗਦਾ, ਸਭ ਤੋਂ ਪਹਿਲਾਂ ਮੈਂ ਗੇਟ ਖੋਲ੍ਹਿਆ, ਵਿੱਚ ਮੋਟਰਸਾਈਕਲ ਤੇ ਬੈਠਾ ਸੀ ਉਹ। ਜਦੋਂ ਉਹਨੇ ਮੈਨੂੰ ਦੇਖਿਆ ਗੇਟ ਤੇ, ਉਹ ਉਸੇ ਟਾਈਮ ਇੱਥੋਂ ਭੱਜ ਗਏ। ਗਾਲਾਂ ਇਹਨਾਂ ਨੂੰ ਕੱਢ ਕੇ ਗਿਆ ਉਹ, ਖੁੰਦਕਬਾਜੀ ਇਹਨਾਂ ਨਾਲ ਸੀਗੀ, ਖੁੰਦਕ ਉਹਦੀ ਮੇਰੇ ਨਾਲ ਵੀ ਚੱਲਦੀ ਸੀਗੀ, ਬਟ ਇਹ ਆ ਉਹ ਇੰਨੀਆਂ ਕੁ ਯਾਨੀ ਕਿ ਇੰਨੀ ਕੁ ਬਦਮਾਸ਼ੀ ਕੀਤੀ ਪਈ ਆ, ਪੁੱਛਣ ਦੀ ਹੱਦ ਨਹੀਂ ਹੈਗੀ ਜੀ ਇੱਥੇ।
ਮਤਲਬ ਸੁਰੱਖਿਅਤ ਨਹੀਂ ਹੋ?
ਪਹਿਲਾਂ ਤਿੰਨ ਵਾਰ ਮੇਰੀ ਗੱਡੀ ਭੰਨ ਕੇ ਗਏ ਆ ਜੀ। ਪਿਛਲੇ 4-5 ਮਹੀਨੇ ਪਹਿਲਾਂ ਵੀ ਮੇਰੀ ਗੱਡੀ ਤੇ ਬੀਅਰ ਦੀ ਬੋਤਲਾਂ ਮਾਰੀਆਂ, ਸ਼ੀਸ਼ੇ ਤੋੜੇ ਸੀਗੇ। ਇੱਕ ਮੇਰੇ ਕੋਲ ਟਾਟਾ ਦੀ ਗੱਡੀ ਸੀ, ਉਹਦਾ ਵੀ ਸ਼ੀਸ਼ਾ ਤੋੜ ਕੇ ਗਏ ਸੀ ਪਹਿਲਾਂ ਉਹ।
ਸੁਰੱਖਿਅਤ ਨਹੀਂ ਹੋ ਤੁਸੀਂ?
ਸੁਰੱਖ ਬਿਲਕੁਲ ਵੀ ਨਹੀਂ ਹੈਗੇ ਜੀ, ਚਾਰ ਵਾਰ ਹੋ ਚੁੱਕਿਆ ਵਾ ਜੀ ਇੱਥੇ।
ਇਹ ਨੈਸ਼ਨਲ ਕਲੋਨੀ ਹੈ ਟਿੱਬਾ ਰੋਡ ਦੀ, ਜਿੱਥੇ ਆ ਤਸਵੀਰਾਂ ਜਿਹੜੀਆਂ ਦਿਖਾਈ ਜਾ ਰਹੀਆਂ, ਛੱਤ ਦੀ ਤਸਵੀਰਾਂ ਦਿਖਾ ਰਹਾਂਗੇ, ਘਰ ਦੀ ਤਸਵੀਰਾਂ ਦਿਖਾ ਰਹੇ ਹਾਂ। ਅਤੇ ਜੰਮ ਕੇ ਰਾਤ ਨੂੰ ਤਕਰੀਬਨ 1:30 ਵਜੇ ਹੁੱਲੜਬਾਜੀ ਹੁੰਦੀ, ਗੁੰਡਾਗਰਦੀ ਹੁੰਦੀ ਹੈ। ਇਸ ਪਰਿਵਾਰ ਦੇ ਘਰ ਦੇ ਵਿੱਚ ਤਾਬੜਤੋੜ ਬੋਤਲਾਂ, ਇੱਟਾਂ, ਰੋੜੇ, ਪੱਥਰ ਜੋ ਹੁੰਦਾ ਮਾਰਿਆ ਜਾਂਦਾ। ਉਸ ਦੇ ਬਾਹਰ ਉਸ ਗਰੀਬਣੀ ਦਾ ਕਿਹਾ ਜਾਂਦਾ ਕਿ ਉਸਦੇ ਘਰ ਦੇ ਬਾਹਰ ਦਾਤ ਨਾਲ ਹਮਲਾ ਕੀਤਾ ਜਾਂਦਾ ਵਾ। ਦਾਤ ਇਸ ਕਰਕੇ ਮਾਰੇ ਜਾਂਦੇ ਕਿ ਮਹੱਲੇ ਦਹਿਸ਼ਤਗਰਦੀ ਕਰਨੀ ਸੀਗੀ। ਲੇਕਿਨ ਇੱਕ ਸਵਾਲ ਵਿੱਚ ਵੱਡਾ ਖੜਾ ਹੋ ਜਾਂਦਾ ਕਿ ਆਖਿਰ ਪ੍ਰਸ਼ਾਸਨ ਨਾਕਾਬੰਦੀ ਕਰਦਾ, ਨਾਕਾਬੰਦੀ ਤੋਂ ਬਾਅਦ ਵੀ ਜਿਹੜਾ ਪ੍ਰਸ਼ਾਸਨ ਦੀ ਮੁਸਤੈਦੀ ਹੁੰਦੀ, ਲੇਕਿਨ ਇਹ ਹੁੱਲੜਬਾਜ਼ ਕਿਹੜੀ ਗਲੀਆਂ ਚੋਂ ਆਇਆ ਕਿ ਹੁੱਲੜਬਾਜ਼ੀ ਕਰਦੇ ਨੇ? ਲੇਕਿਨ ਲਾਅ ਐਂਡ ਆਰਡਰ ਜਿਹੜਾ ਖਰਾਬ ਕਰਦੇ ਨੇ, ਪੁਲਿਸ ਕਮਿਸ਼ਨਰ ਸਾਹਿਬ ਦਾ ਸਾਫ਼ ਕਹਿਣਾ ਕਿ ਬਖਸ਼ਿਆ ਨਹੀਂ ਜਾਊਗਾ। ਹੁਣ ਦੇਖਦੇ ਹਾਂ ਇਹਨਾਂ ਉੱਤੇ ਕਿਹੜੀ ਕਾਰਵਾਈ ਦੇ ਤਹਿਤ ਪਰਚਾ ਦਰਜ ਹੁੰਦਾ, ਕਿ ਹੁੱਲੜਬਾਜ਼ਾਂ ਨੂੰ ਜੇਲ੍ਹਾਂ 'ਚ ਭੇਜਿਆ ਜਾਊਗਾ ਜਾਂ ਹੁੱਲੜਬਾਜ਼ੀ ਖਤਮ ਕੀਤੀ ਜਾਊਗੀ। Ludhiana ਤੋਂ ਕੈਮਰਾਮੈਨ ਸੰਜੇ ਸੇਤੀਆ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.